ਸਾਨੂੰ ਫੋਨ ਆਏ ਸੀ ਵਾਈਲਡ ਲਾਈਫ ਤੇ ਤੇ ਅ, ਸਰਕਾਰੀ ਚਿੱਠੀ ਵੀ ਆਈ ਹੋਈ ਹੈ ਕਿ ਇਹਨਾਂ ਨੇ ਇਹਨਾਂ ਨੂੰ ਰੈਸਕਿਊ ਕੀਤਾ ਹੋਇਆ ਹੈ। ਇੱਕ ਫੋਕਲ ਪੁਆਇੰਟ ਤੇ ਐਕਸੀਡੈਂਟਲ ਕੇਸ ਮਿਲਿਆ ਤੇ ਇੱਕ ਇੱਥੇ ਗਨ ਸ਼ੂਟ। ਦੇਖਿਆ ਤਾਂ ਨਹੀਂ ਹੈ ਹਜੇ, ਬਸ ਸੁਣਿਆ ਹੈ। ਬਾਕੀ ਜਦੋਂ ਅਸੀਂ ਪੋਸਟਮਾਰਟਮ ਕਰਨਗੇ ਤਾਂ ਫਿਰ ਬਾਕੀ ਤਾਂ ਤਦੇ ਦੱਸ ਸਕਦੇ ਹਾਂ। ਹਾਂਜੀ, ਪੂਰੇ ਮੈਚੁਰ ਹੈ, ਅ, ਸਿੰਗਾਂ ਦੀ ਗਰੋਥ ਪੂਰੀ ਹੋ ਚੁੱਕੀ ਹੈ ਤੇ ਬਾਕੀ ਐਗਜ਼ੈਕਟ ਏਜ ਤਾਂ ਫਿਰ ਅਸੀਂ ਹੁਣ ਜਦੋਂ ਕੋਲ ਜਾ ਕੇ ਦੰਦ ਵਗੈਰਾ ਦੇਖੂਗੇ ਤਾਂ ਹੀ ਦੱਸ ਸਕਦੇ ਹਾਂ। ਵੈਸੇ ਦਸ ਤੋਂ ਗਿਆਰਾਂ ਸਾਲ ਦੀ ਉਮਰ ਦੇ ਹੈਗੇ ਆ ਇਹ। ਹਾਂਜੀ, ਪੋਸਟਮਾਰਟਮ ਨੂੰ ਤਾਂ ਟਾਈਮ ਲੱਗ ਜਾਏਗਾ, because ਵੈਸੇ ਤਾਂ ਅ, ਪਤਾ ਹੀ ਹੈ, ਇੰਨਾ ਕੁਝ ਕਰਨ ਦੀ ਲੋੜ ਤੇ ਨਹੀਂ ਹੈ ਕਿਉਂਕਿ ਇੱਕ ਐਕਸੀਡੈਂਟਲ ਕੇਸ ਹੈ। ਦੂਰ ਤੋਂ ਜੋ ਮੈਂ ਦੇਖਿਆ, ਜਦੋਂ ਉਹਨੂੰ ਉਹਨਾਂ ਨੇ ਹਿਲਾਇਆ ਹੈ ਤੇ ਉਹਦੇ ਮੂੰਹ ਚੋਂ ਜਿਹੜਾ ਬਲੱਡ ਆਇਆ ਤਾਂ ਉਹਦੇ ਸਿਰ ਜਿਹੜਾ ਹੈ ਹੈਡ ਇੰਜਰੀ ਹੋਈ ਪਈ ਹੈ ਤੇ ਇੰਨਾ ਕੋਈ ਡਾਊਟਫੁਲ ਕੇਸ ਤਾਂ ਨਹੀਂ ਹੈ, ਕਲੀਅਰ ਕੱਟ ਹੈ ਕਿ ਉਹ ਐਕਸੀਡੈਂਟਲ ਹੈ, ਤਾਂ ਜ਼ਿਆਦਾ ਟਾਈਮ ਨਹੀਂ ਲੱਗੇਗਾ। ਦੂਸਰੇ ਦੇ ਗਨ ਸ਼ਾਟ ਹੈ, ਉਹ ਸਾਨੂੰ ਟੋਲਣ ਟੋਲਣੇ ਪੈਣੇ ਆ ਕਿ ਉਹ ਕਿੰਨੇ ਹੈ, ਦੋ ਹੈ, ਤਿੰਨ ਹੈ, ਉਹ ਹਜੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਤੇ ਇੱਕ ਦੀ ਤਾਂ ਸਰ ਸਾਨੂੰ ਰਾਤ ਸੂਚਨਾ ਮਿਲੀ ਸੀ ਕਿ ਆਪਣਾ ਨਾ ਮਤਲਬ ਜਿਹੜਾ ਜੋਲੀ ਮੋੜ ਹੈ ਉੱਥੇ ਮਤਲਬ ਇਹ ਜਿਹੜਾ ਜਾਨਵਰ ਹੈ ਕਿਸੇ ਵਹੀਕਲ ਨਾਲ ਹਿੱਟ ਹੋ ਗਿਆ ਜੀ। ਹਿੱਟ ਹੋਣ ਤੋਂ ਬਾਅਦ ਵੀ ਮਤਲਬ ਤੁਰੰਤ ਇਹਦੀ ਡੈਥ ਹੋ ਗਈ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਸਵੇਰੇ ਸਾਨੂੰ ਇੱਕ ਅਸੀਂ ਮਤਲਬ ਇ- ਇਸੇ ਜਿਹੜਾ ਜਾਨਵਰ ਹੈ ਇਹਦੀ ਆਪਾਂ ਪੋਸਟਮਾਰਟਮ ਦੀ ਤਿਆਰੀ ਕਰ ਰਹੇ ਸੀ ਤੇ ਸਾਨੂੰ ਮਤਲਬ ਮ- ਜਦੋਂ ਆਪਾਂ ਆ ਰਹੇ ਸੀ ਸਾਨੂੰ ਰਸਤੇ ਦੇ ਵਿੱਚ ਫੋਨ ਆਇਆ ਕਿ ਮਤਲਬ ਇੱਕ ਜਾਨਵਰ ਹੋਰ ਹੈ ਕਿ ਮਤਲਬ ਜਿਹੜਾ ਐਨ ਐਫ ਐਲ ਹੋਸਪਿਟਲ ਦੇ ਕੋਲ ਮਤਲਬ ਪਿਆ ਏ।
ਹੂੰ ਹੂੰ
ਤੇ ਜਦੋਂ ਅਸੀਂ ਆ ਕੇ ਦੇਖਿਆ ਮੌਕੇ ਤੇ ਤਾਂ ਮਤਲਬ ਇਹਦੇ ਅ, ਮਤਲਬ ਜਿਹੜੀਆਂ ਗੋਲੀਆਂ ਵਗੈਰਾ ਲੱਗੀਆਂ ਹੋਈਆਂ ਸੀ ਤੇ ਅਸੀਂ ਦੇਖਿਆ ਤੇ ਆਪਣਾ ਹੁਣ ਜਿਹੜੀ ਬਣਦੀ ਕਾਰਵਾਈ ਆ ਉਹ ਆਪਾਂ ਕਰਾਂਗੇ ਤੇ ਆਪਣਾ ਜਿਹੜੇ ਇਹ ਆਪਣਾ ਇਹ ਦੋਸ਼ੀਆਂ ਵੱਲੋਂ ਇਹਨੂੰ ਮਤਲਬ ਕੀਤਾ ਗਿਆ ਹੈ, ਮਾਰੀਆਂ ਗਈਆਂ ਗੋਲੀਆਂ ਵਗੈਰਾ, ਉਹਨਾਂ ਦੀ ਆਪਾਂ ਭਾਲ ਕਰਾਂਗੇ ਤੇ ਆਪਣਾ ਕਾਬੂ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ ਜੀ।
ਹੂੰ ਹੂੰ ਸਰ
ਸਰ ਮੇਨ ਪ੍ਰੋਬਲਮ ਇਹ ਹੈ ਨਾ ਜੀ ਇਹਦੇ ਵਿੱਚ ਸਰ ਦੇਖੋ ਹੁਣ ਮੇਰੇ ਪਾਸ ਇਹ ਮਤਲਬ ਬਿਲਕੁਲ ਵੀ ਸਟਾਫ ਨਹੀਂ ਹੈਗਾ ਜੀ। ਮੇਰੇ ਪਾਸ ਏਰੀਆ ਬੈਂਸਾਂ ਤੋਂ ਲੈ ਕੇ ਭੰਗਲਾ ਤੱਕ ਮੇਰੇ ਕੋਲ ਏਰੀਆ ਹੈ ਜੀ, ਮੈਂ ਇਕੱਲਾ ਜੀ।
ਹੂੰ
ਉੱਧਰ ਉੱਧਰ ਦੇ ਸਾਈਡ ਮੇਰੇ ਪਾਸ ਸਿਰਫ ਇੱਕ ਬੰਦਾ ਜੀ ਸਟਾਫ ਦਾ, ਤੇ ਮੈਨੂੰ ਉੱਧਰ ਵੀ ਦੇਖਣਾ ਪੈਂਦਾ ਤੇ ਮੈਨੂੰ ਇੱਧਰ ਵੀ ਦੇਖਣਾ ਪੈਂਦਾ।
ਹੂੰ
ਹੁਣ ਇੱਧਰ ਤੁਸੀਂ ਦੇਖ ਲਓ ਵੀ ਇੱਧਰ ਵਾਈਲਡ ਲਾਈਫ ਸੈਂਚੁਰੀ ਵੀ ਹੈਗੀ ਨਾਲ ਜੀ, ਨੰਗਲ ਬੀਟ ਵੀ ਹੈਗੀ।
ਹੂੰ ਹਾਂ।
ਹੁਣ ਇੰਨਾ ਏਰੀਆ ਸਰ ਇੱਕ ਬੰਦੇ ਵਾਸਤੇ ਦੇਖਣਾ ਥੋੜਾ ਬਹੁਤ ਔਖਾ ਜੀ, ਸਟਾਫ ਦੀ ਬਹੁਤ ਜ਼ਿਆਦਾ ਕਮੀ ਹੈ ਜੀ।
ਤੇ ਸਰ ਇਸ ਤੋਂ ਪਹਿਲਾਂ ਵੀ ਇੱਕ ਉਹ ਤੁਸੀਂ ਮ, ਦੇ- ਪਤਾ ਤੁਹਾਨੂੰ ਕਿ ਇੱਕ ਜੰਗਲੀ ਸੂਰ ਦਾ ਸ਼ਿਕਾਰ ਕੀਤਾ ਗਿਆ ਸੀ?
ਸਰ ਉਹਦੀ ਸਰ ਮੇਰੇ ਵੱਲੋਂ ਜੋ ਮੇਰੀ ਬਣਦੀ ਕਾਰਵਾਈ ਸੀ, ਮੈਂ ਮੇਰੇ ਵੱਲੋਂ ਜੋ ਵੀ ਰਿਪੋਰਟ ਬਣਦੀ ਸੀ, ਮੈਂ ਸਰ ਉਹ ਰਿਪੋਰਟ ਆਪਣੇ ਜਿਹੜੇ ਮੈਂ ਸੀਨੀਅਰ ਸੀਨੀਅਰਸ ਹੈ ਉਹਨਾਂ ਨੂੰ ਮੈਂ ਆਪਣੇ ਵੱਲੋਂ ਰਿਪੋਰਟ ਜਿਹੜੀ ਮੇਰੀ ਬਣਦੀ ਸੀ ਮੈਂ ਕਰ ਦਿੱਤੀ ਸੀ।
ਹੂੰ ਹੂੰ ਤੇ ਸਰ ਹੁਣ ਕੀ ਕਾਰਵਾਈ ਵਾਸਤੇ?
ਹਾਂਜੀ। ਹੁਣ ਸਰ ਆਪਾਂ ਇਹਦੀ ਇਹਦਾ ਤਾਂ ਪਹਿਲਾਂ ਆਪਾਂ ਸਰ ਇੱਥੋਂ ਲੈ ਕੇ ਜਾਵਾਂਗੇ ਤੇ ਉਸ ਤੋਂ ਬਾਅਦ ਇਹਦਾ ਪੋਸਟਮਾਰਟਮ ਵਗੈਰਾ ਕਰਾਵਾਂਗੇ। ਪੋਸਟਮਾਰਟਮ ਹੋਣ ਤੋਂ ਬਾਅਦ ਜੋ ਵੀ ਅੱਗੇ ਰਿਪੋਰਟ ਆਊਗੀ ਉਹਦੇ ਤੇ ਆਪਾਂ ਕਾਰਵਾਈ ਕਰਾਂਗੇ ਜੀ।
ਤੇ ਸਰ ਹੁਣ
ਤਾਂ ਇਹਦਾ ਅ, ਮਤਲਬ ਜੋ ਰੂਲ ਹੈ, ਰੂਲ ਦੇ ਹਿਸਾਬ ਨਾਲ ਦਾਹ ਸੰਸਕਾਰ ਕੀਤਾ ਜਾਊਗਾ ਜੀ।
ਦਾਹ ਸੰਸਕਾਰ। ਹੂੰ।